ਲੰਮੇ ਕੇਸ ਮੁਕਾਬਲਿਆਂ ਦੇ ਵਿੱਚ ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਛੋਟੇ ਛੋਟੇ ਬੱਚੇ ਵੀ ਆਪਣੇ ਦਸਤਾਰਾਂ ਉਤਾਰ ਕੇ ਕੇਸਾਂ ਕੇਸਾਂ ਨੂੰ ਦਿਖਾਇਆ ਤੇ ਮੁਕਾਬਲੇ ਦੇ ਵਿੱਚ ਪ੍ਰਾਈਜ਼ ਜਿੱਤੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਭਾਈ ਸਾਹਿਬ ਜੀ, ਅੱਜ ਦੂਰ ਦਰਾਡਿਆਂ ਤੋਂ ਬੱਚੇ ਇੱਥੇ ਪਹੁੰਚੇ ਨੇ, ਲੰਮੇ ਕੇਸ ਮੁਕਾਬਲਿਆਂ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ?
ਤੇ ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਆ ਮਾਂ-ਬਾਪ ਨੂੰ ਵੀ ਆਪਣੇ ਜਿਹੜੇ ਬੱਚੇ ਆ ਉਹਨਾਂ ਦੇ ਕੇਸਾਂ ਦੀ ਸੰਭਾਲ ਤੁਸੀਂ ਪਹਿਲਾਂ ਉਹਨਾਂ ਨੂੰ ਦੱਸਣੀ ਵੀ ਕਿਵੇਂ ਕਰਨੀ ਆ, ਤੇ ਤਾਰੂ ਸਿੰਘ ਦੇ ਇਤਿਹਾਸ ਬਾਰੇ ਜ਼ਰੂਰ ਚਾਨਣਾ ਪਾਓ ਵੀ ਖੋਪੜ ਲਵਾਤਾ ਉਹਨਾਂ ਨੇ ਕੇਸਾਂ ਦੇ ਬਦਲੇ, ਤੇ ਜਿਹੜੇ ਕੇਸ ਆ ਗੁਰੂ ਦੀ ਮੋਹਰ ਆ, ਇਹਨੂੰ ਕਿਵੇਂ ਸੰਭਾਲਣਾ ਏ, ਕਿਉਂਕਿ ਜੇ ਮਾਂ-ਬਾਪ ਦੱਸਣਗੇ ਤਦੇ ਬੱਚੇ ਸਮਝਣਗੇ।
ਜੀ। ਬਿਲਕੁਲ। ਜੀ। ਬੱਚਿਆਂ ਨੂੰ ਦੱਸਿਆ ਜਾ ਰਿਹਾ ਵੀ ਕੇਸਾਂ ਦੀ ਕੀ ਮਹੱਤਤਾ ਹੈ?
ਹਾਂਜੀ, ਬਿਲਕੁਲ ਦੱਸਿਆ ਜਾ ਰਿਹਾ ਜੀ। ਪਹਿਲਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਰਿਹਾ, ਉਸ ਤੋਂ ਬਾਅਦ ਇਹਨਾਂ ਨੂੰ ਮੁਕਾਬਲਿਆਂ ਦੇ ਵਿੱਚ ਭਾਗ ਲੈਣ ਵਾਸਤੇ ਪ੍ਰੇਰਿਤ ਕੀਤਾ ਜਾਂਦਾ ਹੈ।
ਜੀ।
ਤੇ ਅਸੀਂ ਆਪਣੇ ਰਾਹੀਂ ਇਹੀ ਬੇਨਤੀ ਕਰਨੀ ਚਾਹੁੰਦੇ ਆ ਵੀ ਹਰ ਘਰ ਦੇ ਵਿੱਚ ਹਰ ਬੰਦਾ ਆਪਣੇ ਪਰਿਵਾਰ ਨੂੰ ਸੰਭਾਲੇ। ਜੇ ਆਪਾਂ ਆਪਣਾ ਪਰਿਵਾਰ ਸਾਂਭ ਲਿਆ ਤਾਂ ਸਾਰਾ ਸੰਸਾਰ ਗੁਰੂ ਸਾਹਿਬ ਦੇ ਚਰਨਾਂ 'ਚ ਆਪਣੇ ਆਪ ਨਤਮਸਤਕ ਹੋ ਜਾਏਗਾ। ਤੇ ਸਾਡੇ ਵੀਰ ਪ੍ਰਦੀਪ ਸਿੰਘ ਜੀ ਸਾਡੇ ਨਾਲ ਜੁੜੇ ਆ, ਇਹ ਵੀ ਸਾਡੇ ਨਾਲ ਹੁਣ ਹਿੱਸਾ ਅੱਗੇ ਤੋਂ ਜਿਹੜੇ ਸਮਾਗਮਾਂ 'ਚ ਇਹ ਵੀ ਸਾਡੇ ਨਾਲ ਰਹਿਣਗੇ। ਵਿਸ਼ੇਸ਼ ਤੌਰ ਤੇ ਪਹੁੰਚੇ, ਇਹਨਾਂ ਦੀ ਵੀ ਬਹੁਤ ਵੱਡੀਆਂ ਸਮਾਜ ਨੂੰ ਵੀਡੀਓ ਦੇ ਰਾਹੀਂ, ਇਹ ਆਪਣੇ ਚੈਨਲ ਦੇ ਰਾਹੀਂ ਸਮਾਜ ਨੂੰ ਚੰਗੀਆਂ ਵੀਡੀਓ ਉਹਦੇ ਵਾਸਤੇ ਪ੍ਰੇਰਿਤ ਕਰਦੇ ਆ। ਇਹਨਾਂ ਤੇ ਵੀ ਦੋ ਸ਼ਬਦ ਜ਼ਰੂਰ ਇਹਨਾਂ ਪਰ।
ਜੀ। ਕਿੰਨੇ ਕੁ ਬੱਚੇ ਪਹੁੰਚੇ ਨੇ ਇੱਥੇ ਵੀ ਆਪਾਂ ਜ਼ਰੂਰ ਜਾਣ ਲਈਏ, ਕਿੰਨੇ ਕੁ ਬੱਚੇ ਮਤਲਬ ਕਿ ਜਿਹੜੇ ਪਾਰਟਿਸਿਪੇਟ ਜਿਨ੍ਹਾਂ ਨੇ ਕੀਤਾ ਹੈ?
ਸਿਰਫ ਲੰਬੇ ਕੇਸਾਂ ਦੇ ਮੁਕਾਬਲੇ 'ਚ ਢਾਈ ਸੌ ਪਲੱਸ ਬੱਚਾ ਇੱਥੇ ਪਾਰਟੀਸਪੇਟ ਕਰ ਚੁੱਕਿਆ ਹੈ।
ਜੀ।
ਉਸ ਤੋਂ ਬਾਅਦ ਦਸਤਾਰਾਂ ਦੇ, ਦਮਾਲਾ ਸਾਹਿਬ ਦੇ ਤੇ ਗੁਰਬਾਣੀ ਕੰਠ ਮੁਕਾਬਲੇ ਹਜੇ ਘੰਟੇ ਕੁ ਦੇ ਬਾਅਦ ਸ਼ੁਰੂ ਕਰਾਵਾਂਗੇ ਜੀ।
ਹੁਣ ਕਿ ਬੱਚਿਆਂ ਨੂੰ ਕੀ ਪ੍ਰਾਈਜ਼ ਜਿਹੜੇ ਦਿੱਤੇ ਗਏ ਮੈਡਲ ਦੇ ਨਾਲ ਨਾਲ?
ਬੱਚਿਆਂ ਨੂੰ ਮੈਡਲ ਆ ਤੇ ਉਹਦੇ ਨਾਲ ਇਤਿਹਾਸ ਤੋਂ ਜਾਣੂ ਕਰਵਾਉਣ ਲਈ ਬੁੱਕਸ ਆਪਾਂ ਆਪਣੇ ਵੱਲੋਂ ਪ੍ਰੋਵਾਈਡ ਕੀਤੀਆਂ, ਤੇ ਇਤਿਹਾਸ ਪੜ੍ਹਨਗੇ ਤਾਂ ਹੀ ਉਹ ਜੁੜਨਗੇ।
ਜੀ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਪ੍ਰਾਈਜ਼ ਦਿੱਤੇ ਵੀ ਜਾ ਰਹੇ ਆ, ਮਤਲਬ ਇੱਥੇ ਕਿਸੇ ਬੱਚੇ ਨੂੰ ਖਾਲੀ ਨਹੀਂ ਤੋਰਿਆ ਜਾ ਰਿਹਾ, ਹਰ ਇੱਕ ਬੱਚੇ ਨੂੰ ਪ੍ਰਾਈਜ਼ ਦਿੱਤਾ ਜਾਂ ਤਾਂ ਜੋ ਮਨੋਬਲ ਜਿਹੜਾ ਬਣਿਆ ਰਹੇ।
ਬਿਲਕੁਲ ਬਿਲਕੁਲ ਜੀ, ਉਹਨਾਂ ਦਾ ਬੱਚਿਆਂ ਦਾ ਹੌਸਲਾ ਹੀ ਚੀਜ਼ਾਂ ਨਾਲ, ਜੇ ਆਪਾਂ ਹੌਸਲਾ ਦੇਵਾਂਗੇ ਤਾਂ ਅੱਗੇ ਨੂੰ ਆਪਣੇ ਆਪ ਆਉਣਗੇ।
ਜੀ ਬਿਲਕੁਲ। ਆ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਜਦੋਂ ਬੱਚਿਆਂ ਨੂੰ ਇੱਥੇ ਮੁਕਾਬਲੇ ਦੇ ਵਿੱਚ ਪਾਰਟਿਸਿਪੇਟ ਕਰਵਾਇਆ ਜਾਂਦਾ ਹੈ?
ਬੱਚਿਆਂ ਨੂੰ ਬਸ ਇਹੀ ਆਪਾਂ ਪਹਿਲਾਂ ਤਾਂ ਇਹੀ ਪ੍ਰੇਰਿਤ ਕਰੀਦਾ ਵੀ ਆਪਣੇ ਕੇਸਾਂ ਨੂੰ ਸੰਭਾਲਣਾ ਕਿਵੇਂ। ਕੇਸ ਜਿੱਦਾਂ ਨੰਗੇ ਸਿਰ ਆਪਾਂ ਵਾਸ਼ਰੂਮ ਵੀ ਨਹੀਂ ਜਾਂਦੇ, ਉਹਨਾਂ ਨੂੰ ਇਹ ਵੀ ਦੱਸੀਦਾ ਵੀ ਕੇਸ ਢੱਕ ਕੇ ਚਾਹ ਪਾਣੀ ਪ੍ਰਸ਼ਾਦਾ ਛਕਣਾ, ਉਹ ਵੀ ਕੇਸ ਢੱਕ ਕੇ।
ਜੀ। ਹਾਂ।
ਕੇਸ ਗੁਰੂ ਦੀ ਮੋਹਰ, ਇਹਨਾਂ ਨੂੰ ਸੰਭਾਲ ਲਓ। ਤੇ ਉਸ ਤੋਂ ਬਾਅਦ ਇਹੋ ਜਿਹੇ ਮੁਕਾਬਲੇ ਕਰਾਉਣ ਦਾ ਸਾਡਾ ਇਹੀ ਮਤਲਬ ਮਨੋਰਥ ਇਹੀ ਹੈ ਵੀ ਵੱਧ ਤੋਂ ਵੱਧ ਬੱਚੇ ਗੁਰਸਿੱਖੀ ਨਾਲ ਜੁੜਨ ਤੇ ਚੰਗੇ ਰਾਹ ਨਸ਼ਿਆਂ ਨੂੰ ਛੱਡ ਕੇ ਚੰਗੇ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈ ਇਹ ਜਿਹੜਾ।
ਬਿਲਕੁਲ ਜੀ, ਅੱਲਾ ਯਾਰ ਖਾਂ ਜੋਗੀ ਦੀ ਪਹਿਲੀ ਵਾਰ ਜਿਹੜਾ ਯਾਦ ਨੂੰ ਸਮਰਪਿਤ ਸਰਬ ਧਰਮ ਸੰਮੇਲਨ ਹੋ ਰਿਹਾ ਤੇ ਬਹੁਤ ਖੁਸ਼ੀ ਦੀ ਗੱਲ ਆ, ਬੱਚੇ ਬੜੇ ਉਤਸ਼ਾਹ ਦੇ ਨਾਲ ਇਸ ਸਮਾਗਮ 'ਚ ਭਾਗ ਲੈ ਰਹੇ ਆ।
ਜੀ।
ਤੇ ਵੀਰ ਜੀ ਵੀ ਸਾਡੇ ਨਾਲ ਸਪੈਸ਼ਲ ਤੌਰ
ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਜਿੱਥੇ ਵੀਡੀਓਜ਼ ਬਣਾਉਂਦੇ ਉੱਥੇ ਇਸ ਪ੍ਰੋਗਰਾਮ ਦੇ ਵਿੱਚ ਵੀ ਪਹੁੰਚੇ ਹੋ?
ਮੈਂ ਮੈਨੂੰ ਬਹੁਤ ਖੁਸ਼ੀ ਹੋਈ, ਮੈਨੂੰ ਵੀਰ ਜੀ ਉਹਨਾਂ ਨੇ ਜਦੋਂ ਮੈਨੂੰ ਦੱਸਿਆ, ਕਹਿੰਦੇ ਵੀ ਆਪਾਂ ਦਸਤਾਰ ਦਾ ਮੁਕਾਬਲਾ ਕਰਾਉਣਾ ਹੈ, ਵੀ ਤੁਸੀਂ ਪਹੁੰਚਣਾ ਹੈ। ਮੈਂ ਕਿਹਾ ਵੀਰੇ ਜ਼ਰੂਰ ਪਹੁੰਚਾਂਗੇ, ਕਿਉਂਕਿ ਮੁਸਲਿਮ ਭਾਈਚਾਰੇ ਦੇ ਜਿਹੜੇ ਅੱਲਾ ਯਾਰ ਖਾਂ ਜੋਗੀ ਨੇ, ਜਿਨ੍ਹਾਂ ਨੇ ਮਤਲਬ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸੰਬੰਧ ਵਿੱਚ ਮਰਸੀਏ ਲਿਖੇ ਸੀਗੇ ਨਾ ਵੀ ਏਕ ਹਿੰਦ ਮੇ ਤੀਰਥ ਯਾਤਰਾ ਕੇ ਲਈ ਕਟਵਾਏ ਬਾਪ ਨੇ ਬੱਚੇ ਜਾਂ ਖੁਦਾ ਕੇ ਲਈ, ਕਿ ਦੁਨੀਆ ਤੇ ਇਹ ਤੋਂ ਵੱਡਾ ਤੀਰਥ ਸਥਾਨ ਕੋਈ ਹੋ ਨਹੀਂ ਸਕਦਾ ਜਿੱਥੇ ਇੱਕ ਬਾਪ ਨੇ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦੇ ਦੇਖਿਆ ਆ। ਤੇ ਉਹਨਾਂ ਦੀ ਯਾਦ ਵਿੱਚ ਇਹਨਾਂ ਨੇ ਮਤਲਬ ਸਮਾਗਮ ਰੱਖਿਆ ਆ ਹਨਾ, ਮੁਸਲਿਮ ਭਾਈਚਾਰੇ 'ਚ ਹਨਾ, ਵੀ ਜਿਨ੍ਹਾਂ ਨੂੰ ਤੀਹ ਸਾਲ ਉਹਨਾਂ ਨੂੰ ਮਸਜਿਦ ਦੇ ਪੌੜੇ ਤੱਕ ਨਹੀਂ ਚੜ੍ਹਨ ਦਿੱਤਾ ਗਿਆ ਸੀ ਅੱਲਾ ਯਾਰ ਖਾਂ ਜੋਗੀ ਨੂੰ ਹਨਾ, ਜਿਹੜੇ ਸਾਡੇ ਮਤਲਬ
ਬਿਲਕੁਲ ਜੀ, ਮਤਲਬ ਕਿ ਕਹਿੰਦੇ ਜਿਵੇਂ ਕੌਮ ਤੋਂ ਛੇਕਣਾ ਹੁੰਦਾ, ਉਵੇਂ ਉਹਨਾਂ ਨੇ ਆਪਣੇ ਧਰਮ ਤੋਂ ਛੇਕ ਦਿੱਤਾ ਸੀ।
ਹਾਂ ਸੇਮ ਤੋਂ ਸੇਕ ਦਿੱਤਾ ਵੀ ਕਿ ਬਹੁਤ ਮੁਸਲਿਮ ਭਾਈਚਾਰਾ, ਗੁਰੂ ਸਾਹਿਬ ਜਿਹੜੀ ਜੰਗ ਸੀ ਕਿਸੇ ਧਰਮ ਖਿਲਾਫ ਨਹੀਂ ਸੀ, ਜ਼ੁਲਮ ਦੇ ਖਿਲਾਫ ਸੀਗੀ। ਬਹੁਤ ਮੁਸਲਿਮ ਭਾਈਚਾਰੇ ਨੇ ਗੁਰੂ ਸਾਹਿਬ ਦਾ ਯਾ- ਮਤਲਬ ਸਾਥ ਦਿੱਤਾ ਹੈ ਹਨਾ। ਗੁਰੂ ਸਾਹਿਬ ਦੀ ਪਹਿਲੀ ਜੰਗ ਭੰਗਾਣੀ ਯੁੱਧ ਵਿੱਚ ਪੀਰ ਬੁੱਧੂ ਸ਼ਾਹ ਜੀ ਨੇ ਉਹਦੇ ਪੁੱਤਰ ਸ਼ਹੀਦ ਹੋਏ ਸੀਗੇ ਤੇ ਗੁਰੂ ਸਾਹਿਬ ਜੀ ਨੂੰ ਕੇਸਾਂ ਵਾਲਾ ਕੰਘਾ ਤੇ ਦਸਤਾਰ ਦੇ ਰਹੇ ਨੇ ਹਨਾ। ਜਿਹੜੇ ਕੇਸ ਨੇ ਸਾਡੇ ਗੁਰੂ ਦੀ ਮੋਹਰ ਨੇ।
ਸੱਤ ਸੌ ਮਰੀਜ਼ ਸ਼ਹੀਦ ਕਰਵਾਏ ਜੀ।
ਹਾਂਜੀ, ਕਿ ਕੇਸਾਂ ਦੀ ਖਾਤਰ ਬਹੁਤ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਦਿੱਤੀਆਂ ਸਾਡੀਆਂ ਨੇ, ਨੌਵੇਂ ਪਾਤਸ਼ਾਹ ਨੇ ਹਿੰਦ ਦੀ ਧਰਮ ਦੀ ਰੱਖਿਆ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ ਹਨਾ ਜੀ। ਭਾਈ ਜੈਤਾ ਜੀ ਹੋ ਗਏ, ਉਹਨਾਂ ਦਾ ਸੀਸ ਲੈ ਕੇ ਪਹੁੰਚੇ ਸੀਗੇ। ਬਹੁਤ ਪ੍ਰਚਾਰਕ ਭਾਈ ਜੈਤਾ ਜੀ ਦਾ ਇਤਿਹਾਸ ਨਹੀਂ ਦੱਸਦੇ ਹੈਗੇ, ਕਿਉਂਕਿ ਬਹੁਤ ਵੱਡੀ ਕੁਰਬਾਨੀ ਆ ਉਹਨਾਂ ਦੇ ਵੀ। ਤੇ ਅੱਗੇ ਅੱਗੇ ਹੁਣ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਆ ਰਿਹਾ ਆ, ਆਪਾਂ ਕੋਸ਼ਿਸ਼ ਕਰਾਂਗੇ ਕਿ ਮਤਲਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਉਹਨਾਂ ਦਾ ਅੱਗੋਂ ਸ਼ਹਾਦਤ, ਉਹਨਾਂ ਦਾ ਜਿੰਨਾ ਵੀ ਇਤਿਹਾਸ ਆਪਾਂ ਜ਼ਰੂਰ ਦੱਸੀਏ ਅੱਗੇ ਅੱਗੇ।
ਬਿਲਕੁਲ, ਔਰ ਇਸ ਤਰੀਕੇ ਦੇ ਨਾਲ ਜਿਹੜੇ ਸਮਾਗਮਾਂ ਨੂੰ ਮਨਾਇਆ ਜਾਵੇ ਤਾਂ ਰਿਜ਼ਲਟ ਵੀ ਨਿਕਲੇ, ਬੱਚਿਆਂ ਨੂੰ ਪਨੀਰੀ ਨੂੰ ਜੋੜਿਆ ਜਾਵੇ।
ਬਿ- ਬਿਲਕੁਲ, ਜਿਹੜੀ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ, ਸਾਡੇ ਬੱਚਿਆਂ ਨੂੰ, ਅਸਲ ਵਿੱਚ ਬੱਚਾ ਜਿਹੜਾ ਹੈ ਆਪਣੇ ਘਰ ਤੋਂ ਹੀ ਸਿੱਖਦਾ ਆ। ਘਰ ਦੇ ਵਿੱਚ ਉਹਦੇ ਮਾਂ-ਬਾਪ ਉਹਨੂੰ ਦੱਸਦੇ ਨੇ, ਪੁੱਤਰ ਆਹ ਤੇਰੇ ਲਈ ਚੰਗਾ ਆ, ਆਹ ਤੇਰੇ ਲਈ ਮਤਲਬ ਮਾੜਾ ਆ ਹਨਾ। ਪੁੱਤਰ ਇੰਨੇ ਕੁ ਆਪਣੇ ਕੋਲ ਪੈਸੇ ਨੇ, ਇੰਨੇ ਨਾਲ ਆਪਾਂ ਨੇ ਗੁਜ਼ਾਰਾ ਕਰਨਾ ਹੈ। ਚੰਗਾ ਮਾੜਾ ਘਰ ਦੇ ਦਿੰਦਾ ਆ। ਹੁਣ ਮੇਰੀ ਮਾਤਾ ਜੀ ਨੇ ਮੈਨੂੰ ਸੱਤ ਸਾਲ ਦੀ ਉਮਰ 'ਚ ਸਾਰਾ ਇਤਿਹਾਸ ਸਿਖਾ ਦਿੱਤਾ ਸੀ, ਦਸ ਗੁਰੂ ਸਾਹਿਬਾਨਾਂ ਦੇ, ਪੰਜ ਪਿਆਰਿਆਂ ਦੇ, ਸਾਹਿਬਜ਼ਾਦਿਆਂ ਦਾ। ਪਰ ਅੱਜ ਸਾਡੇ ਬੱਚਿਆਂ ਨੂੰ ਪਤਾ ਨਹੀਂ ਹੈਗਾ ਹਨਾ। ਆਉਣ ਵਾਲੇ ਸਮੇਂ ਜੇ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਨਾ ਦੱਸਿਆ, ਫਿਰ ਸਾਡੇ ਬੱਚੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਫੋਟੋਆਂ ਵੱਲ ਹੱਥ ਕਰਕੇ ਪੁੱਛਿਆ ਕਰਨਗੇ, ਕੌਣ ਸੀ ਇਹ, ਕੀ ਕੀਤਾ ਸਾਡੇ ਸਾਡੇ ਲਈ ਹਨਾ, ਕੌਣ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ, ਕੌਣ ਸੀ ਹਰੀ ਸਿੰਘ ਨਲਵਾ ਜੀ, ਮਹਾਰਾਜਾ ਰਣਜੀਤ ਸਿੰਘ ਜੀ ਕੌਣ ਸੀਗੇ। ਸੋ ਸਾਨੂੰ ਆਪਣਾ ਜਿਹੜਾ ਇਤਿਹਾਸ ਆ, ਸਾਡਾ ਪਾਸਟ ਨਹੀਂ ਹੈਗਾ, ਇਤਿਹਾਸ ਜਿਹੜਾ ਹੈ ਇੱਕ ਸ਼ੀਸ਼ਾ ਦੀ ਤਰ੍ਹਾਂ ਆ।
ਇੱਕ ਤਾਂ ਸੁਰਜੀਤ ਆ, ਹਮੇਸ਼ਾ ਜ਼ਿੰਦਾ ਰਹਿਣ ਵਾਲੀ ਹਨਾ ਇਤਿਹਾਸ ਹੈ।
ਹਾਂਜੀ, ਜਿਹੜਾ ਬਿਲਕੁਲ ਜੀ।
ਬਿਲਕੁਲ, ਬਹੁਤ ਧੰਨਵਾਦ ਵੀਰ ਜੀ। ਸੋ ਬੱਚੇ ਤੁਸੀਂ ਦੇਖ ਸਕਦੇ ਹੋ, ਇਹ ਭੈਣ ਨਾਲ ਵੀ ਗੱਲ ਕਰਾਂਗੇ ਵੀ ਕਿਹੜੀਆਂ ਗੱਲਾਂ ਨੂੰ ਵਿੱਚ, ਅ, ਮੁੱਖ ਰੱਖ ਕੇ ਜਿਹੜਾ ਕੇਸਾਂ ਦੀ ਮਿਣਤੀ ਕੀਤੀ ਜਾਂਦੀ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਉਧਰ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਕਿੱਥੋਂ ਆਏ ਜੀ?
ਅਸੀਂ ਅਕਾਲ ਅਕੈਡਮੀ ਤੋਂ ਆਏ ਹੋਏ ਹਾਂ ਜੀ।
ਜੀ, ਤਾਂ ਕੀ ਧਿਆਨ ਰੱਖਿਆ ਜਾਂਦਾ ਬੱਚਿਆਂ ਦੇ ਕੇਸਾਂ ਨੂੰ ਪਹਿਲਾਂ ਮਿਣਨ ਦੇ ਲਈ?
ਅ, ਬੱਚਿਆਂ ਦੇ ਜਿਹੜੇ ਬ- ਕੇਸ ਬਿਲਕੁਲ ਸਿੱਧੇ ਕਰਾਏ ਜਾਂਦੇ ਆ, ਕੰਘੇ ਦੇ ਨਾਲ ਸਿੱਧੇ ਕਰਵਾਏ ਜਾਂਦੇ ਆ।
ਜੀ,
ਉਸ ਤੋਂ ਬਾਅਦ ਜਿਹੜਾ ਹੈਗਾ ਹੈ, ਵੈਸੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਬਿਠਾਇਆ ਗਿਆ ਸੀ ਕਿ ਬੱਚਿਆਂ ਦੇ ਕੇਸ ਹੇਠਾਂ ਨਾ ਲੱਗਣ ਤੇ
ਠੀਕ ਹੈ ਜੀ, ਮਤਲਬ ਖਾਸ ਧਿਆਨ ਰੱਖਿਆ ਜਾਂਦਾ ਵੀ ਕੇਸਾਂ ਦੀ ਬੇਅਦਬੀ ਨਾ ਹੋਵੇ ਔਰ ਸਹੀ ਤਰੀਕੇ ਨਾਲ ਕੇਸਾਂ ਨੂੰ ਸੰਭਾਲ ਕੇ ਰੱਖਣ।
ਬੇਅਦਬੀ ਨਾ ਹੋਵੇ। ਹਾਂਜੀ, ਸਹੀ ਤਰੀਕੇ ਨਾਲ ਹੋਵੇ। ਹਾਂਜੀ, ਨਾਲ ਦੀ ਨਾਲ ਬੱਚਿਆਂ ਦਾ ਸਿਰ ਢਕਾਇਆ ਜਾਂਦਾ ਉਸ ਤੋਂ ਬਾਅਦ ਪਹਿਲਾਂ।
ਜੀ, ਮਤਲਬ ਕੇਸਾਂ ਦੀ ਮਿਣਤੀ ਕਰਨ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਉਹਨਾਂ ਦਾ ਸਿਰ ਟਿਕਾ ਦਿੱਤਾ ਜਾਂਦਾ ਹੈ।
ਹਾਂਜੀ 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 ਹਾਂਜੀ।
ਮੇਨ ਮਕਸਦ ਇਹ ਹੈ ਕਿ ਬੱਚੇ ਜਿਹੜੇ ਹੈਗੇ ਆ ਆਪਣੇ ਕੇਸਾਂ ਦੀ ਸੰਭਾਲ।
ਕਿੰਨੇ ਕਿੰਨੇ ਕੁ ਲੰਬੇ ਬੱਚਿਆਂ ਦੇ ਵਾਲ ਹੈਗੇ ਆ ਜਦੋਂ ਮਿਣਤੀ ਕਰਦੇ ਹੋ?
ਪੰਤਾਲੀ, ਉਨੰਚਾਸ
ਸਤਾਵਨ, ਉਨੰਚਾਸ ਲਾਸਟ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਪੁੱਤਰ, ਤੇਰੇ ਕਿੰਨੇ ਕੇਸ ਲੰਬੇ ਨੇ?
ਅੱਜ
ਪਤਾ ਨਹੀਂ।
ਅੱਛਾ, ਮਿਣਨੇ ਨੇ ਹਜੇ।
ਮਹੀਨੇ ਨਹੀਂ, ਇਹਦੇ ਇਹਦੇ ਸਟਾਰਟ ਹੋਣੇ।
ਆ ਦੇਖ ਸਕਦੇ ਹੋ, ਇੱਧਰ ਵੀਰਾਂ ਵੱਲੋਂ ਲਿਖਿਆ ਵੀ ਜਾ ਰਿਹਾ ਹੈਗਾ, ਖਾਸ ਤੌਰ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਕੇਸਾਂ ਦੇ ਮੁਕਾਬਲੇ ਕੀਤੇ ਜਾ ਰਹੇ, ਪਰ ਕਿਸੇ ਬੱਚੇ ਨੂੰ ਨਿਰਾਸ਼ ਨਹੀਂ ਕੀਤਾ ਜਾ ਰਿਹਾ। ਹਰ ਇੱਕ ਬੱਚੇ ਨੂੰ ਪ੍ਰਾਈਜ਼ ਦੇ ਕੇ ਇੱਥੋਂ ਤੋਰਿਆ ਜਾ ਰਿਹਾ। ਕੇਸਾਂ ਤੋਂ ਬਾਅਦ ਦੇਖੋ ਕੇਸਾਂ ਦੀ ਸੰਭਾਲ ਹੈ ਜੀ। ਕਿੰਨੇ ਲੰਮੇ ਕੇਸ ਹੈ ਜੀ ਇਹਨਾਂ ਦੇ ਫਿਰ?
ਪਿਛਲੇ ਕਿੰਨਾ ਸੀ? ਪੰਤਾਲੀ।
ਪੰਤਾਲੀ। ਤੇ ਕਿਵੇਂ ਸੰਭਾਲ ਕੀਤੀ ਫਿਰ ਇਹ ਕੇਸਾਂ ਹੈ?
ਬਹੁਤ ਪਿਆ- ਬਹੁਤ ਪਿਆਰ ਨਾਲ ਕੀਤੀ ਹੋਈ ਹੈ ਜੀ।
ਜੀ, ਮਤਲਬ ਪਿਆਰ ਹੈ ਬੱਚੀ ਨੂੰ ਵੀ ਕੇਸਾਂ ਨਾਲ, ਕਦੇ ਕਟਵਾਏ ਤਾਂ ਨਹੀਂ?
ਹਾਂਜੀ। ਹਾਂਜੀ। ਨਹੀਂ ਜੀ।
ਜੀ। ਇਹ ਕਿੰਨੇ ਸਾਲ ਦੀ ਬੱਚੀ?
ਇਹ ਤੇਰਾਂ ਸਾਲ ਦੀ ਹੈ।
ਤੇਰਾਂ ਸਾਲ ਦੀ ਬੱਚੀ।
ਹਾਂਜੀ।
ਔਰ ਦੇਖੋ ਦਰਸ਼ਕੋ ਤੁਸੀਂ ਵੀ ਕੇਸਾਂ ਦੀ ਸੰਭਾਲ, ਮਾਂ ਕਹਿੰਦੀ ਕਿ ਮੈਂ ਬਹੁਤ ਵਧੀਆ ਤਰੀਕੇ ਦੇ ਨਾਲ ਰੱਖੇ ਔਰ ਬੜੇ ਸੰਭਾਲ ਕੇ ਬੱਚੇ ਦੇ ਕੇਸ ਜਿਹੜੇ ਰੱਖੇ। ਇਦਾਂ ਹੀ ਮਾਵਾਂ ਜਦੋਂ ਬੱਚੇ ਬੱਚਿਆਂ ਦੇ ਕੇਸਾਂ ਨੂੰ ਪਿਆਰ ਕਰਦੀਆਂ ਨੇ ਤੇ ਉਦੋਂ ਫਿਰ ਜਿਹੜੇ ਕੇਸਾਂ ਦੀ ਸਾਂਭ ਸੰਭਾਲ ਜਿਹੜੀ ਕੀਤੀ ਜਾ ਰਹੀ ਹੈ। ਵੀਰ ਜੀ, ਕਿਹੜੇ ਕਿਹੜੇ ਪ੍ਰਾਈਜ਼ ਫਿਰ ਦਿੱਤੇ ਗਏ ਹੈਗੇ ਬੱਚਿਆਂ ਨੂੰ?
ਮੈਮ, ਹੱਲੇ ਤਾਂ ਜਿਹੜੇ ਸਾਡੇ ਕੋਲ ਆਪਾਂ ਸਿਰਫ ਕੇਸ ਲੰਬੇ ਕੇਸਾਂ ਦੇ ਹੀ ਦਿੱਤੇ ਆ ਹਲੇ। ਹਾਂਜੀ, ਇਹਦੇ ਵਿੱਚ ਜਿਹੜੇ ਮੈਡਲ ਦਾ ਬੱਚਿਆਂ ਦਾ ਮੈਡਲ ਦੇ ਕੇ ਸਨਮਾਨ ਕੀਤਾ ਗਿਆ ਤੇ ਇਤਿਹਾਸਿਕ ਕਿਤਾਬਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ, ਤਾਂ ਕਿ ਉਹ ਪੜ੍ਹ ਕੇ ਜਿੱਥੇ ਅਗਲਾ ਮੁਕਾਬਲਾ ਸਾਡੇ ਕੋਲੋਂ ਆਉਣਗੇ ਤਾਂ ਉਹ ਜਿਹੜੇ ਅਗਲੇ ਸਵਾਲ ਉਹਨਾਂ ਦਾ ਜਵਾਬ ਅਸੀਂ ਜਿਹੜੇ ਕਰਾਂਗੇ, ਉਹ ਇਹਨਾਂ ਕਿਤਾਬਾਂ ਦੇ ਵਿੱਚੋਂ ਕਰਾਂਗੇ।
ਓਕੇ, ਇਹਨਾਂ ਕਿਤਾਬਾਂ ਨੂੰ ਮਤਲਬ ਦੇਣ ਦੇ ਨਾਲ ਨਾਲ ਇਹ ਵੀ ਕਿਹਾ ਵੀ ਪੜ੍ਹਨਾ ਵੀ ਹੈ।
ਜੀ ਜੀ ਜੀ।
ਠੀਕ ਹੈ ਜੀ।
ਤਾਂ ਹੀ ਦੇਖੋ ਬੱਚਿਆਂ ਦਾ ਅੱਜ ਕੱਲ੍ਹ ਕੀ ਆ ਕਿ ਮੇਨ ਬੱਚਿਆਂ ਦੇ ਵਿੱਚ ਹੁੰਦਾ ਇੱਕ ਲਾਲਚ ਭਰਨਾ ਹੁੰਦਾ ਆ ਵੀ ਕੋਈ ਉਹਨਾਂ ਨੂੰ ਬਹਾਨਾ ਚਾਹੀਦਾ ਹੁੰਦਾ ਆ, ਕਿਉਂਕਿ ਮੈਨੂੰ ਕਿਸੇ ਨੇ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦੇ ਬੱਚਿਆਂ ਨੂੰ ਜੇ ਸਿੱਖੀ ਨਾਲ ਜੋੜਨਾ ਨਾ ਤਾਂ ਜ਼ਿਆਦਾ ਅੱਜ ਸਿੱਖੀ ਨਾਲ ਬੱਚਿਆਂ ਨੂੰ ਨਹੀਂ, ਮੈਨੂੰ ਕਿਸੇ ਨੇ ਇਹ ਵੀ ਕਹੀ ਸੀ ਵੀ ਜੇ ਸੰਗਤ ਵੀ ਜੋੜਨੀ ਆ ਤਾਂ ਪ੍ਰਸ਼ਾਦਾ ਵਧੀਆ ਕਰ ਦਿਓ। ਸੋ ਕਿਤੇ ਨਾ ਕਿਤੇ ਸਾਡੇ ਅੰਦਰ ਦੇ ਮਨ ਦੇ ਵਿੱਚ ਉਹ ਲਾਲਚ ਹੈਗਾ ਆ, ਕਿਉਂਕਿ ਜਿਸ ਤਰ੍ਹਾਂ ਅਸੀਂ ਛੋਟੇ ਹੁੰਦੇ ਸੀ ਸਾਨੂੰ ਦੇਗ ਦਾ ਲਾਲਚ ਹੁੰਦਾ ਸੀ ਵੀ ਗੁਰੂ ਘਰ ਦੇਗ ਮਿਲਣੀ ਆ ਤਾਂ ਹੀ ਚਲੋ ਜੀ। ਸੋ ਉਹ ਦੇਗ ਦਾ ਲਾਲਚ ਸਾਨੂੰ ਅੱਜ ਇੱਥੇ ਉਹਨੇ ਸਾਨੂੰ ਖੜਾ ਕਰ ਦਿੱਤਾ ਆ। ਸੋ ਉਸ ਹਿਸਾਬ ਨਾਲ ਜਿਸ ਤਰ੍ਹਾਂ ਵੀ ਅੱਗੇ ਸਾਨੂੰ ਪ੍ਰਬੰਧਕਾਂ ਨੇ ਕਿਹਾ, ਚਲੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਬਹਾਦਰ ਸਿੰਘ ਜੀ, ਜਿਹੜੇ ਕਿ ਵਨ ਬੀਟ ਮੈਡੀਕਲ ਟਰਸਟ ਦੇ ਚੇਅਰਮੈਨ ਨੇ, ਉਹ ਆਪ ਵੀ ਇੱਥੇ ਆਏ ਨੇ, ਜਿਨ੍ਹਾਂ ਨੇ ਤੁਹਾਡੇ ਸਾਹਮਣੇ ਹੀ ਬੱਚਿਆਂ ਨੂੰ ਸਨਮਾਨਿਤ ਕੀਤਾ ਆ। ਸੋ ਉਹਨਾਂ ਨੇ ਪ੍ਰੋਪਰ ਸਾਡੇ ਨਾਲ ਬੈਠ ਕੇ ਮੀਟਿੰਗਾਂ ਕਰਕੇ ਕਿ ਕਿਸ ਤਰ੍ਹਾਂ ਪ੍ਰਬੰਧ ਚਲਾਉਣਾ ਆ, ਕੀ ਕੀ ਸਨਮਾਨ ਬੱਚਿਆਂ ਦਾ ਕਰਨਾ ਆ, ਉਹ ਸਾਰਾ ਮੀਟਿੰਗਾਂ ਕਰਕੇ ਉਹਨਾਂ ਨੇ ਕੀਤਾ ਆ। ਸੋ ਬਹੁਤ ਵਧੀਆ ਉਹਨਾਂ ਦਾ ਪ੍ਰਬੰਧ ਸਾਨੂੰ ਇਹ ਲੱਗਿਆ ਆ।
ਬੱਚਿਆਂ ਨੂੰ ਜਿੱਥੇ ਕੇਸਾਂ ਦੀ ਮਹੱਤਤਾ ਦੱਸਿਆ, ਬੱਚਿਆਂ ਤੋਂ ਸੁਣਿਆ ਵੀ ਜਾ ਰਿਹਾ ਵੀ ਕੇਸ ਰੱਖਣੇ ਕਿਉਂ ਜ਼ਰੂਰੀ ਨੇ। ਕੀ
ਜੀ ਜੀ ਬਿਲਕੁਲ ਬਿਲਕੁਲ। ਦੇਖੋ ਜਿਹੜੇ ਬੱਚੇ ਇੱਥੇ ਆਏ ਨੇ, ਮੈਂ ਨਹੀਂ ਸਮਝਦਾ ਕਿ ਅਸੀਂ ਉਹਨਾਂ ਨੂੰ ਕੋਈ ਗਿਆਨ ਦਈਏ, ਕਿਉਂਕਿ ਜਿਹੜੇ ਬੱਚਿਆਂ ਨੇ ਆਪਣੇ ਕੇਸਾਂ ਨੂੰ ਐਡੇ ਲੰਬੇ ਸਾਂਭ ਕੇ ਰੱਖਿਆ ਹੋਇਆ ਨਾ, ਧੰਨ ਉਹਨਾਂ ਦੇ ਮਾਪੇ ਨੇ।
ਜੀ
ਸੋ ਗਿਆਨ ਉਹਨਾਂ ਨੂੰ ਦੇਣ ਦੀ ਲੋੜ ਪੈਂਦੀ ਆ ਜਿਨ੍ਹਾਂ ਦੇ ਕੇਸ ਨਹੀਂ ਹੈਗੇ। ਸੋ ਮੈਨੂੰ ਨਹੀਂ ਲੱਗਦਾ ਕਿ ਮੈਂ ਇਹਨਾਂ ਨੂੰ ਕੁਝ ਦੱਸ ਸਕਦਾ ਹਾਂ, ਕਿਉਂਕਿ ਇਹ ਮੇਰੇ, ਹਾਲਾਂਕਿ ਜੇ ਮੈਂ ਆਪਣੇ ਕੇਸਾਂ ਦਾ ਮੈਜਰਮੈਂਟ ਕਰਾਵਾਂ ਤਾਂ ਮੇਰੇ ਕੇਸਾਂ ਨਾਲੋਂ ਸ਼ਾਇਦ ਛੋਟੇ ਹੋਣਗੇ, ਠੀਕ ਹੈ ਜੀ। ਪਰ ਇਹ ਧੰਨਵਾਦ ਆ ਇਹਨਾਂ ਦਾ ਜਿਹੜੇ ਇਹਨਾਂ ਦੇ ਸਕੂਲ ਟੀਚਰਸ ਨੇ, ਇਹਨਾਂ ਦੇ ਮਾਪੇ ਨੇ, ਜਿਨ੍ਹਾਂ ਨੇ ਇਹਨਾਂ ਨੂੰ ਸਾਂਭਿਆ ਹੋਇਆ ਆ। ਸੋ ਉਹਨਾਂ ਨੇ ਕਿਤੇ ਨਾ ਕਿਤੇ ਇਹਨਾਂ ਦੇ ਅੰਦਰ ਗਿਆਨ ਉਹ ਭਰ ਕੇ ਰੱਖਿਆ ਹੋਇਆ ਆ, ਜਿਹਦੇ ਕਰਕੇ ਅੱਜ ਇਹ ਇਸ ਮੁਕਾਬਲੇ ਤੇ ਪਹੁੰਚਣ ਜੋਗੇ ਹੋਏ ਨੇ।
ਜੀ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਾਂ ਤਾਂ ਜੋ ਪਤਾ ਲੱਗ ਸਕੇ ਵੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੇ ਸ਼ਹੀਦੀ ਦਿਹਾੜਾ ਮਨਾਉਣਾ ਤਾਂ ਇਸ ਤਰੀਕੇ ਨਾਲ ਵੀ ਮਨਾਇਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।